ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਹਾਂ,
ਕੀ ਹਾਲ ਆ ਭਰਾ, ਠੀਕ ਠਾਕ ਹੋ? ਕੀ ਹਾਲ ਨੇ ਜੀ, ਠੀਕ ਠਾਕ ਹੋ ਬਾਈ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਬਾਈ ਮੇਜਰ?
ਠੀਕ ਠਾਕ ਬਾਈ, ਵਧੀਆ ਹੈ।
ਰਲਾ
ਨਾ ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ, ਮੈਂ ਤੈਨੂੰ ਪੁੱਛਿਆ ਤੇਗਾ।
ਹਾਂ,
ਤੇ ਬਾਈ ਜੀ ਅੱਜ ਇੱਕ ਨਾ ਬਾਈ ਸਾਰੇ ਬਾਈਆਂ ਦਾ ਪਹਿਲਾਂ ਸਾਡੇ ਚੈਨਲ ਤੇ ਸਵਾਗਤ Maan Goat Farm ਤੇ। ਅੱਜ ਇੱਕ ਨਾ ਬਾਈ ਜੀ ਅਸੀਂ ਬਾਈ ਲਵੇ ਸਪੈਸ਼ਲੀ ਆਇਆ ਕਿਉਂ ਲਈ ਬਹੁਤ ਪੁਰਾਣੇ ਕੰਮ ਕਰਦੇ ਨੇ ਬੱਕਰੀਆਂ ਦਾ। ਦੇਖੋ ਬੱਕਰਾ ਦਿਖਾਓ ਬਾਈ ਦਾ। ਇਹਦੇ ਵਿੱਚ ਇੱਕ ਨਾ ਬਾਈ ਤੁਹਾਨੂੰ ਇਹ ਦੱਸਦਾ ਵੀ ਕਿਹੜੇ ਬਾਈ ਪੁਰਾਣੇ ਕੰਮ ਕਰਦੇ ਨੇ, ਇਹਨਾਂ ਨੂੰ ਬਾਈ ਜੀ ਪੀੜ੍ਹੀਆਂ ਪਰ ਪੀੜ੍ਹੀਆਂ ਹੋ ਗਈਆਂ ਕੰਮ ਕਰਦਿਆਂ ਨੂੰ, ਹਨਾ। ਤੇ ਤਾਂ ਕਰਕੇ ਬਾਈ ਜੀ ਕਹਿੰਦਾ ਜੇ ਆਪਾਂ ਗੱਲ ਕਰੀਏ ਤਾਂ ਬੱਕਰੀਆਂ ਦੀ ਜੜ ਲੱਗਦੀ ਆ। ਕਿਹੜੇ ਹੁਣ ਆਪਾਂ ਬੰਦੇ ਅੱਜ ਕਹਿੰਦੇ ਨੇ ਵੀ ਅੱਜ ਤੋਂ ਹੀ ਆਪਾਂ ਨੇ ਕੰਮ ਸਟਾਰਟ ਕਰ ਲਿਆ, ਉਹ ਵੀਰੇ ਹੌਲੀ ਹੌਲੀ ਜਾ ਕੇ ਕੰਮ ਇਹ ਤਾਹਾਂ ਨੂੰ ਜਾਂਦਾ ਹੁੰਦਾਗਾ। ਜੇ ਆਪਾਂ ਅੱਜ ਇਹ ਕਹੀਏ ਅੱਜ ਤੋਂ ਆਪਣਾ ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ, ਠੀਕ ਆ। ਬਾਈ ਨਾਲ ਕਰਾਵਾਂਗੇ ਗੱਲਬਾਤ, ਸਾਰੇ ਲਹਿੰਦੇ ਪੰਜਾਬ ਵਾਲਿਆਂ ਨੂੰ ਸਾਡੇ ਬਾਈਆਂ ਨੂੰ ਸਵਾਗਤ। ਤੇ ਬਾਕੀ ਇਹ ਦੇਖ ਲਓ ਬਾਈ ਲਵੇ ਕਹਿੰਦਾ ਬੱਕਰਾ ਆਪਦੇ ਆਪ ਹੀ ਆ ਗਿਆ। ਬਾਈ ਜੀ ਸਤਿ ਸ੍ਰੀ ਅਕਾਲ ਦੁਬਾਰਾ ਤਾਂ ਪਹਿਲਾਂ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਧੰਨਵਾਦ ਬਾਈ।
ਹਾਂ ਤੇ ਹਾਂਜੀ
ਹੱਥ ਬੰਨ੍ਹ ਕੇ ਬੇਨਤੀ ਆ, ਗੋ ਇਹਨਾਂ ਦੇ ਮੇਰੀ ਗਾਣ ਲਾਇਕ ਕਰੋ। ਸਾਰੇ ਭਾਈਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀਰੇ। ਗੋੜ ਬੈ ਗੋੜ, ਹਾਂ, ਗੋੜ ਮਾਰ ਫਾਰਮ ਆ ਵੀਰੇ।
Maan Goat Farm. ਹਾਂ ਲੈ ਬਾਈ ਸੌਰੀ, ਕੋਈ ਗੱਲ ਨੀ, ਆਪਣਾ ਭਾਈ ਸਿੱਧਾ ਸਾਦਾ ਹੀ ਆ, ਬਹੁਤ ਵਧੀਆ ਬੰਦੇ ਨੇ, ਦਿਲਦਾਰ ਬੰਦੇ ਨੇ। ਨਾਲ ਆਪਣਾ ਬਾਪੂ ਜੀ ਵੀ ਆ ਬੱਕਰੀਆਂ ਚਾਰਦਾ। ਅਸੀਂ ਬਾਈ ਅੱਜ ਕਹਿੰਦਾ ਤੁਹਾਡੇ ਨਾਲ ਐਂ ਦਿਖਾਵਾਂਗੇ ਵੀ ਬਾਈਆਂ ਦਾ ਕਿੰਨਾ ਕਮਾਲ ਪਸ਼ੂ ਰੱਖਿਆ ਆ, ਕਿੰਨੇ ਕੁ ਟਾਈਮ ਤੋਂ ਬਾਈ ਕੰਮ ਕਰਦੇ ਨੇ। ਮੈਜਰ ਵੀਰੇ ਕਿੰਨੇ ਕੁ ਟਾਈਮ ਤੋਂ ਆਪਾਂ ਹੁਣ ਬੱਕਰੀਆਂ ਦਾ ਕਿਹੜਾ ਕੰਮ ਕਿੰਨੇ ਕੁ ਟਾਈਮ ਤੋਂ ਕਰਦੇ ਆ ਰਹੇ ਆ?
ਬਾਈ ਬਹੁਤ ਟਾਈਮ ਹੋ ਗਿਆ ਵੀਰੇ,
ਠੀਕ ਆ, ਕੈ ਕੁ ਸਾਲ ਹੋ ਗਏ ਫਿਰ ਵੀ?
ਮੈਂ ਕਹਿੰਦਾ ਘੱਟ ਤੋਂ ਘੱਟ ਬਾਈ ਦਾੜੀ ਵੀ ਨਹੀਂ ਆਈ ਤੀ ਤਾਂ ਮੂੰਹ ਤੇ ਜਦ।
ਠੀਕ ਆ, ਜਵਾਨੀ ਪੈਰੀ ਲੱਗੇ ਤੇ ਕੰਮ ਕਰਨਾ।
ਹਾਂ, ਸਕੂਲ ਵੀ ਨਹੀਂ ਤੋਰਿਆ ਸੀ ਬਾਈ, ਘਰਦਿਆਂ ਨੇ ਬੱਕਰੀਆਂ ਮਗਰੀ ਲਾਤੇ ਤੀ।
ਠੀਕ ਆ, ਠੀਕ ਆ,
ਪਹਿਲਾਂ ਦਾਦੇ ਪੜਾਦੇ ਕਰਦੇ ਜਾਂਦੇ ਸੀ ਸਾਡੇ, ਉਦੋਂ ਬਾਅਦ ਚ ਅਸੀਂ ਚੱਲ ਪਏ ਬਾਈ।
ਠੀਕ ਆ। ਪਹਿਲਾਂ ਕਹਿੰਦਾ ਭਾ ਵੀ ਕਈ ਪੀੜ੍ਹੀਆਂ ਦਾ ਕੰਮ ਆ ਨਾ।
ਹਾਂ, ਮੁੱਢ ਤੋਂ ਹੀ ਬਾਈ ਚੱਲਦਾ ਆਉਂਦਾ ਕੰਮ।
ਠੀਕ ਆ ਨਾ, ਠੀਕ ਆ ਵੀਰੇ। ਵੀਰੇ ਫਿਰ ਬੱਕਰੀਆਂ ਦਾ ਕੰਮਕਾਰ ਕਿੱਦਾਂ ਗਾ, ਕਿਵੇਂ ਆ ਕਮਾਈ ਦਾ ਗੱਲ ਕਰੀਏ ਜੇ ਬੰਦਾ ਅੱਜ ਕੱਲ੍ਹ ਕੋਈ ਬੰਦਾ ਹੁਣ ਨਵਾਂ ਕੋਈ?
ਕਮਾਈ ਬਾਈ ਆਏ ਆ ਮੇਰੀ ਗਾ ਹੁਣ ਆਏ ਨਹੀਂ ਇਹ ਕਮਾਈ ਦਿੰਦੀਆਂ ਹੈਗੀਆਂ, ਇਹ ਦਿੰਦੀਆਂ ਨੇ ਮੇਰੀ ਗਾ ਹੁਣ ਸਿਰ ਤੇ ਭਾਲਦੀਆਂ ਨੇ ਹਰ ਟਾਈਮ।
ਹਾਂਜੀ ਹਾਂਜੀ, ਸਿਰ ਤੇ ਭਾਲਦੀਆਂ ਨੇ,
ਹਾਂ, ਤਾਂ ਜਾ ਕੇ ਦਿੰਦੀਆਂ ਨੇ।
ਚੱਤੋ
ਜੇ ਇਹ ਬਾਈ ਭੁੱਖੀਆਂ ਰਹਿ ਗਈਆਂ ਫਿਰ ਆਪਾਂ ਨੂੰ ਕੀ ਦੇਣਗੀਆਂ ਇਹ ਬਾਈ?
ਨਹੀਂ ਦਿੰਦੀਆਂ,
ਚਾਹ ਨਹੀਂ ਸਵਾਦ ਲੱਗਦੀ ਹੈਗੀ ਜਿੰਨਾ ਚਿਰ ਬੱਕਰੀਆਂ ਰੱਜੀਆਂ ਨਾ ਹੋਣ।
ਰੱਜੀਆਂ ਨਾ ਹੋਣ। ਚੰਗੀ ਗੱਲ ਆ ਵੀਰੇ।
ਹਾਂ
ਫੇਰ ਹੀ ਬਾਈ ਅਸਲ ਆਪਾਂ ਸ਼ੌਂਕ ਪਗਾਉਣ ਦਾ ਫਾਇਦਾ, ਠੀਕ ਆ, ਜੇ ਆਪਾਂ ਇਹਨਾਂ ਦਾ ਸ਼ੌਂਕ ਕਰਾਂਗੇ, ਠੀਕ ਆ।
ਹਾਂ ਹਾਂ ਹਾਂ, ਫਿਰ ਤਾਂ ਬਾਈ ਢੇਰੀਆਂ ਲਾ ਆਉਂਦੀਆਂ ਨੇ ਵੀ ਲੈ ਗਿਣ ਲਾ ਜਾਣੇ ਗਿਣੇ ਜਾਂਦੇ ਨੇ।
ਹਜੇ ਵੀ ਢੇਰੀਆਂ ਨਾ, ਗੱਲ ਸਹੀ ਆ।
ਹੂੰ,
ਹੁਣ ਕਿਵੇਂ ਹੁਣ ਆ ਬੱਕਰੀਆਂ ਦੀ ਗੱਲ ਕਰੀਏ, ਇਹ ਆਪਣੇ ਪੁਰਾਣੀਆਂ ਬੱਕਰੀਆਂ ਨੇ?
ਪੁਰਾਣੀਆਂ ਨੇ ਵੀਰੇ, ਪੁਰਾਣੀਆਂ ਇਹ।
ਠੀਕ ਆ,
ਇਹਨਾਂ ਦੀ ਵਾ ਵੇਚਿਆ ਇਹਦਾ ਹੀ ਭਾਈ, ਵੇਚਿਆ ਬੱਕਰਾ ਆਪਾਂ ਹੁਣ।
ਠੀਕ ਆ। ਇਹਦਾ ਭਾਈ ਤੀਗਾ ਜੀ ਕਿਹੜਾ ਹੁਣ?
ਹਾਂ, ਪੰਜ ਲੱਖ ਦਸ ਹਜ਼ਾਰ ਦਾ ਵੇਚਿਆ ਬਾਈ, ਉੱਚੇ ਮੱਥੇ ਵਾਲਾ।
ਠੀਕ ਆ, ਮੱਥੇ ਉੱਚੇ ਵਾਲਾ ਹਨਾ। ਠੀਕ ਆ।
ਹੂੰ,
ਦੇਖੋ ਬਾਈ ਆਹ ਬੱਕਰੀਆਂ 'ਚ ਹੀ ਬੱਕਰੇ ਨਿਕਲਦੇ ਨੇ ਜੇ ਆਪਾਂ ਗੱਲ ਕਰੀਏ। ਦੇਖ ਲਾ ਹੁਣ ਕਿਵੇਂ ਆਹ ਬੱਕਰੀਆਂ ਦਾ ਕਹਿੰਦਾ ਇਹਦਾ ਭਰਾ ਵਿਕਿਆਗਾ ਪੰਜ ਲੱਖ ਦਸ ਹਜ਼ਾਰ ਦਾ ਨਾ।
ਹਾਂ ਬਾਈ,
ਚਲੋ ਚੰਗੀ ਗੱਲ ਆ ਵੀਰੇ, ਦੇਖੋ ਮਿਹਨਤ ਨੂੰ ਸਲਾਮਾਂ ਨੇ ਹਨਾ।
ਹਾਂ
ਤੇ ਗੱਲ ਇਹ ਆ ਵੀ ਆਪਾਂ ਹੁਣ ਮਿਹਨਤ ਵੀ ਕਰਦੇ ਆ ਮੈਂ ਜਰਾ ਐਂ ਦੱਸ ਵੀ ਹੁਣ ਕਿਵੇਂ ਜੇ ਕੋਈ ਢਿੱਲ ਮੱਠ ਦੀ ਗੱਲ ਕਿਵੇਂ ਕਰੀਏ, ਹੁਣ ਬੱਕਰੀਆਂ ਦੇ ਵਿੱਚ ਆ ਜਾਂਦੀ ਆ ਮਾੜੀ ਮੋਟੀ?
ਆਉਂਦੀ ਆ ਬਾਈ।
ਠੀਕ ਆ।
ਉਹਦਾ ਬੰਦਾ ਪਾਰਖੂ ਹੋਣਾ ਚਾਹੀਦਾ ਵੀਰੇ, ਜਦੀ ਦੱਸ ਦੂ ਵੀ ਬੱਕਰੀ ਨੂੰ ਆਹ ਤਕਲੀਫ ਆ, ਆਹ ਗੱਲ ਆ, ਬਾਤ ਆ।
ਠੀਕ ਆ। ਠੀਕ ਆ। ਓਕੇ।
ਹਾਂ, ਜੁਗਦੀ ਬੱਕਰੀ ਨੂੰ ਇਹ ਦੱਸ ਦੂ ਵੀ ਆਹ ਚੱਕਰ ਪੈ ਗਿਆ ਇਹਨੂੰ ਹੁਣ।
ਹਾਂ ਹਾਂ, ਹੁਣ ਕਿਵੇਂ ਕੋਈ ਬੱਕਰੀ ਖੜ ਜੇ ਜਾਂਦੀ ਹੈ ਲਵੇ ਲੱਗ ਕੇ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਇਹ ਢਿੱਲੀ ਮੱਠੀ ਆ?
ਲੱਗਦਾ ਬਾਈ, ਲੱਗਦਾ ਲੱਗਦਾ।
ਇਹੀ ਕਿੱਟਾ ਇੰਨਾ ਕੁ ਤੀ ਇਹ ਜਿੱਦਾਂ ਬੱਕਰੀਆਂ ਮਗਰ।
ਹਾਂ ਠੀਕ ਆ ਬਾਪੂ, ਉਰੇ ਜਾ ਜਾ ਬਾਪੂ। ਆ ਲੈ ਵੀ ਲਾਣੇਦਾਰ ਵੀ ਆਪਾਂ ਕਹਿੰਦਾ ਬਹੁਤ ਵਿਚਾਰਾ ਆਪਣਾ ਪੁਰਾਣਾ ਆਜੜੀ ਹੈਗਾ, ਕਿਉਂ ਲਈ ਧੁਰ ਤੋਂ ਬੱਕਰੀਆਂ ਰੱਖੀਆਂ ਨੇ, ਪਤਾ ਹੈਗਾ ਢਿੱਲ ਮੱਠ ਵੀ ਦੱਸਦੇ ਨੇ ਵੀ ਕਿਵੇਂ ਆ ਕਿਵੇਂ ਨਾ। ਤੇ ਬਾਪੂ ਫਿਰ ਹੋਰ ਕਿਵੇਂ ਆ ਹੁਣ ਬੱਕਰੀਆਂ ਦੇ ਮਗਰ ਕਦੇ ਐ ਤਾਂ ਨਹੀਂ ਹੋਇਆ ਵੀ ਤਕਲੀਫ ਤਕਲੀਫ ਜਿਹੀ ਤਾਂ ਨਹੀਂ ਆਈ ਕਦੇ?
ਨਾ ਨਾ, ਤਕਲੀਫ ਕੀ ਆਉਣੀ।
ਤਕਲੀਫ ਕਿੱਥੇ ਆਉਂਦੀ ਆ ਬਾਈ? ਮੇਰੀ ਗੱਲ ਹੱਥ ਨੇ ਪੁੱਗਾ ਲਾਉਂਦਾ ਏ,
ਠੀਕ ਆ।
ਤੜਕੇ ਮਾਲ ਖਾਣਾ।
ਤੜਕੇ ਮਾਲ ਖਾਂਦਾ।
ਹਾਂ ਠੀਕ ਆ, ਵੀ ਸਰੀਰ ਕਹਿੰਦਾ ਭਾ ਵੀ ਟਕਿਆਇਆ ਹੋਇਆ
ਹਾਂ, ਹੁਣ ਵੀ ਕਹਿੰਦਾ ਮੇਰੀ ਗੱਲ, ਤੂੰ ਵਗ ਜਾ ਜਿੱਥੇ ਜਾਣਾ, ਮੈਂ ਸਾਂਭੂ ਆਪੇ।
ਸਾਮੂ ਆ।
ਅੱਸੀ ਸਾਲ ਦੀ ਉਮਰ ਹੋ ਗਈ ਮੇਰੀ।
ਮੈਂ ਕਹਿੰਦਾ ਨਾ, ਮੈਂ ਨਹੀਂ ਜਾਣਾ ਹੈਗਾ ਕਿਤੇ।
ਠੀਕ ਆ ਬਾਪੂ। ਦੇਖ ਲੈ ਬਾਈ, ਅੱਸੀ ਸਾਲ ਦੀ ਉਮਰ ਦੇ ਵਿੱਚ ਵੀ ਹੋ ਕੇ ਕਹਿੰਦਾ ਬਾਪੂ ਬੱਕਰੀਆਂ ਸਾਂਭੀ ਬੈਠੇ ਆਪਣੀਆਂ। ਕਿਉਂ ਲਈ ਬਾਈ ਕਿਹੜੇ ਸਿਆਣੇ ਬਜ਼ੁਰਗ ਨੇ ਅਸਲ ਜਵਾਕਾਂ ਨੂੰ ਉਹੀ ਦੱਸਦੇ ਨੇ ਬੱਕਰੀ ਇਦਾਂ ਦੀ ਰੱਖੋ, ਆਹ ਚੀਜ਼ ਬੱਕਰੀ ਨੂੰ ਪਾਉਣੀ ਆ, ਇਹ ਪਾਉਣੀ ਨਹੀਂ ਹੈਗੀ, ਹਨਾ।
ਹੂੰ
ਫੇਰ ਹੀ ਪਤਾ ਲੱਗਦਾ ਵੀ ਆਪਾਂ ਨੇ ਕੀ ਬੱਕਰੀ ਨੂੰ ਦੇਣਾ ਕੀ ਨਹੀਂ ਦੇਣਾ।
ਹਾਂ ਬਈ, ਇੱਕ ਬੁੜਾ ਦੀ ਸਾਡਾ ਕਾਲੀ ਪੱਗ ਵਾਲਾ, ਹਰ ਇੱਕ ਬੰਦਾ ਜਾਣਦਾ ਸੀ, ਸਾਰੇ ਮੇਲਿਆਂ ਤੇ ਜਾਂਦਾ ਸੀ ਉਹ।
ਹਾਂ ਠੀਕ ਆ ਜੀ।
ਉਹ ਗਿਆ ਮਰ ਵਿਚਾਰਾ।
ਕੀ ਨਾਮ ਤੇ ਉਹਦਾ ਵੀਰੇ?
ਹਾਂ, ਮਲਕੀਤ।
ਮਲਕੀਤ।
ਹਾਂ, ਮੇਰਾ ਦਾਦੂ ਹੀ ਸੀ ਉਹ।
ਮਲਕੀਤ ਚੋਮੋ ਵਾਲਾ ਵੱਜਦਾ ਹੁੰਦਾ ਤੇ।
ਹਾਂ, ਮਲਕੀਤ ਚੋਮੋ ਵਾਲਾ।
ਹਾਂ, ਬਹੁਤ ਮਸ਼ਹੂਰ ਤੇ ਬਾਈ, ਪੁਰਾਣੇ ਬੰਦੇ ਯਾਰ ਵੈਸੇ ਮਸ਼ਹੂਰ ਨੇ।
ਹੂੰ
ਕਿਵੇਂ ਹੁਣ ਆਪਾਂ ਕਹਿ ਦਈਏ ਵੀ ਯਾਰ ਐਡੇ ਐਡੇ ਬੰਦੇ ਅਹ ਪਹਿਲਾਂ ਤੋਂ ਬੱਕਰੀਆਂ ਬਣਾ ਕੇ ਦੇ ਗਏ, ਇਹਨਾਂ ਦੇ ਦੇਣ ਅਸਲ ਤਾਂ।
ਹੂੰ ਇਹਨਾਂ ਦੀ ਦੇਣਾ ਬਾਈ, ਅਸੀਂ ਕਿਹੜਾ ਮੇਰੀ ਗੱਲ ਨਾਲ ਲੈ ਆਏ ਤੀ, ਇਹ ਇਹਨਾਂ ਨੇ ਪੈਦਾ ਕਰੀਆਂ ਤਾਂ ਅਸੀਂ ਚਾਰ ਲੱਗੇ।
ਹਾਂ ਹੁਣ ਹਾਂ ਚਾਰਨ ਲੱਗੇ ਤਾਂ ਬਾਈ ਆਪਾਂ ਰੋਟੀ ਦੇ ਆਸਰੇ ਲੱਗੇ ਨਾ।
ਹਾਂ, ਤਾਂ ਰੋਟੀ ਦੇ ਆਸਰੇ ਲੱਗੇ ਆ ਬਾਈ।
ਗੱਲ ਸਹੀ ਹੈ। ਹੁਣ ਮੇਜਰ ਆਪਣੇ ਲਈ ਕਿੰਨਾ ਕਮਾਲ ਆ ਫਿਰ?
ਹੈਗੀਆਂ ਨੇ ਬਾਈ, ਮੈਂ ਕਹਿੰਦਾ ਪੰਦਰਾਂ ਵੀਹ ਬੱਕਰੀਆਂ ਹੈਗੀਆਂ ਆਪਣੇ ਕੋਲੇ।
ਠੀਕ ਠੀਕ ਆ। ਲਿਆ ਵੀਰੇ ਫ- ਦਿਖਾ ਤੇਰੇ ਸੋਹਣੇ ਸੋਹਣੇ ਬੱਕਰੀਆਂ ਲਿਆ ਕੇ ਮੈਨੂੰ ਦੋ ਚਾਰ ਮੈਨੂੰ ਬੱਕਰੀਆਂ ਵਧੀਆ ਵਧੀਆ, ਤੇ ਲਾਣੇਦਾਰ ਨਾਲ ਗੱਲ ਕਰਾਉਣੇ ਹੈਗੇ। ਬਾਪੂ ਫਿਰ ਪੜ੍ਹੇ, ਹਾਂ ਪੜ੍ਹੇ ਲਿਖੇ ਵੀ ਆ ਮਾੜਾ ਮੋਟਾ?
ਲੈ
ਨਹੀਂ ਨਹੀਂ, ਮੈਂ ਨਹੀਂ ਪੜ੍ਹਿਆ ਹੈਗਾ, ਅਨਪੜ੍ਹ ਹੀ ਹਾਂ ਮੈਂ ਤਾਂ ਜਮਾਂ ਹੀ।
ਅੱਛਾ, ਜਮੇ ਨਹੀਂ ਪੜ੍ਹੇ ਹੈ। ਠੀਕ ਆ, ਅਨਪੜ੍ਹ ਹੋਗੇ ਹੈ।
ਹਾਂ,
ਠੀਕ ਆ, ਐ ਮਾੜਾ ਮੋਟਾ ਹਿਸਾਬ ਕਿਤਾਬ ਦਾ ਫਿਰ।
ਵਾਂ ਤਾਂ ਸਾਂਝੀ ਰਲਦਾ ਰਿਹਾ, ਉਂਗਲੀਆਂ ਨਾਲ ਗਿਣਨ ਦਾ ਹੀ ਹਿੱਸਾ ਹੁੰਦਾ ਸੀ ਵੀ ਇੰਨੇ ਪੀਪੇ ਆਉਂਦੇ ਨੇ ਮੈਨੂੰ।
ਠੀਕ ਆ, ਐਨੇ ਆਉਂਦੇ ਨੇ ਨਾ।
ਹਾਂ ਹਾਂ
ਠੀਕ ਆ ਜੀ। ਹਾਂ ਠੀਕ ਆ। ਇਹ ਦੱਸ ਮੈਂ ਜਰਾ ਹੁਣ ਵੀ ਇਹ ਕਿਵੇਂ ਨੇ, ਮਾਮਾ ਧੀਆਂ ਨੇ ਜਾਂ ਭੈਣਾਂ ਨੇ?
ਇਹ ਇਹ ਬਾਈ ਹੈਗੀਆਂ ਨੇ ਮੇਰੀ ਗਾਂ ਹੁਣ ਨਾਨੀ ਦੀ ਕਢਾਨੀ ਨੇ।
ਹਾਂਜੀ,
ਹਾਂ
ਨਾਨੀ ਦੇ ਕਢਾਣੀ।
ਹਾਂ, ਗਾਂ ਦੀ ਗਾਂ ਚੱਲਦੀਆਂ ਆਉਂਦੀਆਂ ਨੇ।
ਇਹ ਨਾਨੀ ਆ, ਇਹ ਨਾਨੀਆਂ ਚ ਇਹ ਨਾਨੀਆਂ ਚ ਚੱਲਦੀ ਆ ਰਹੀ ਆ, ਇਹ ਇਹਨਾਂ ਦੇ ਦੋਤਿਆਂ ਚ ਚੱਲਦੀ ਆ ਰਹੀ ਆ।
ਹਾਂ, ਨਾਨੀ ਆ, ਨਾਨੀ, ਹਾਂ, ਨਾਨੀ ਜੋ ਚੱਲਦੀ ਆ ਇਹ। ਹਾਂ
ਠੀਕ ਆ, ਚੰਗੀ ਗੱਲ ਆ ਵੀਰੇ।
ਹਾਂ,
ਦੇਖੋ ਬਹੁਤ ਬਾਈਆਂ ਨੇ ਕਹਿੰਦਾ ਹਜੇ ਵੀ ਆਪਾਂ ਕਹਿ ਦਈਏ ਵੀ ਸ਼ੌਂਕ ਹਾਜ਼ਰ ਰੱਖੇ ਹੋਏ ਨੇ, ਤੇ ਇਹਦੀ ਬੱਕਰੀਆਂ ਘੱਟ ਨੇ, ਕਹਿੰਦਾ ਭਾ ਬਾਈਆਂ ਲਵੇ ਬੱਕਰੀਆਂ ਤੋਹਫੀ ਨੇ।
ਬਸ। ਹੂੰ
ਹਾਂ, ਇਹ ਤਾਂ ਹੈਗੀਆਂ ਬਾਈ ਮੇਰੀ ਗਾਲਾ ਵੀਹ ਪੱਚੀ ਬੱਕਰੀਆਂ ਹੈਗੀਆਂ ਫਿਰਦੀਆਂ ਨੇ।
ਠੀਕ ਆ, ਵੀਹ ਪੱਚੀ ਬੱਕਰੀਆਂ ਨੇ।
ਹਟ।
ਠੀਕ ਆ ਵੀਰੇ, ਇਹ ਬੱਕਰੀਆਂ ਦਾ ਨਾਂ ਨੂੰ ਤਾਂ ਨਹੀਂ ਰੱਖਿਆ ਕੋਈ?
ਨਾ ਨਾ ਨੂੰ।
ਨਾ, ਉਹਨੂੰ ਨਹੀਂ ਬਾਈ ਆ ਰੱਖਿਆ ਕੋਈ ਆਪਣਾ।
ਅੱਛਾ,
ਹਾਂ,
ਹਾਂ,
ਮੈਂ ਜਦ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਦੇ ਦਿੰਦੀ ਆ ਬੱਕਰੀ ਆਪਣੀ?
ਦੁੱਧ ਬਾਈ ਕਹਿਣ ਨੂੰ ਤਾਂ ਚਾਹੇ ਕੁਛ ਕਹੀ ਜਾਵੇ, ਬੱਕਰੀ ਦੁੱਧ ਅਸਲ ਮੇ ਦੋ ਲੀਟਰ ਢਾਈ ਲੀਟਰ ਹੱਦ ਤਿੰਨ ਆ ਬਸ।
ਹਾਂਜੀ, ਹੱਦ ਤਿੰਨ।
ਕਹਿਣ ਨੂੰ ਤਾਂ ਅਗਲਾ ਕਮਾਰੀ ਜਾਂਦਾ ਇੰਨਾ ਕੱਢਦੀ ਆ ਇੰਨਾ ਕੱਢਦੀ ਆ, ਪਰ ਨਹੀਂ ਬਾਈ।
ਨਹੀਂ ਐ ਜੇ ਜੇ ਆਪਾਂ ਹੁਣ ਗੱਲ ਕਰੀਏ, ਆ ਜੇ ਆਪਾਂ ਕਹਿ ਦਈਏ ਬੱਕਰੀ ਚਾਰ ਪੰਜ ਲੀਟਰ ਯਾਰ, ਕਈ ਕਈ ਬੱਕਰੇ ਮੱਝਾਂ ਕੱਢਦੇ ਨਾ ਹੋਣ, ਕੱਢਦੀਆਂ ਹੋਣਗੀਆਂ ਯਾਰ। ਵਿੱਚ ਲੋਕ ਆਪਣੇ ਹੁਣ ਮਿੱਤਰ ਨੇ ਜਿਹੜੇ ਆਪਣੇ ਦੇਖਣ ਵਾਲੇ ਆਪਾਂ ਨੂੰ ਵਿੱਚ ਹੋਣਗੇ ਬੰਦੇ, ਆਪਾਂ ਨੂੰ ਕਹਿੰਦੇ ਹੋਣਗੇ ਵੀ ਯਾਰ।
ਹੂੰ ਕੱਢਦੀ ਹੋਊਗੀ ਮੇਰੀ ਗੱਲ, ਫਿਰ ਬੱਕਰੀ ਹੋਊ ਉਹ ਜਿਹੜੀ ਕੱਢਦੀ ਹੋਊਗੀ, ਉਹ ਵੀ ਰਾਸ਼ਨ ਖਾ ਕੇ ਕੱਢੂਗੀ।
ਹਾਂ
ਵਿੱਚ ਆਈਖੜਾ ਲਾ ਆਉਂਦੇ ਨੇ, ਆਈਖੜਾ
ਹਾਂ, ਐ ਨਹੀਂ ਬਾਹਰਲੇ ਜਰੇ ਦੇ ਦੁੱਧ ਕੱਢੂਗੀ।
ਨਾ ਠੀਕ ਹੈ ਗੱਲ,
ਹਾਂ, ਐ ਤਾਂ ਕੱਢਿਆ ਚਾਰ ਕਿਲੋ ਬੱਕਰੀ ਦਾ ਦੁੱਧ ਅਸੀਂ।
ਲਾ ਆਉਂਦੇ ਨੇ। ਇਹਦਾ ਭਾਈ ਕੀ ਆ ਉਹ
ਹਾਂ
ਠੀਕ ਹੈ। ਇਹਦਾ ਨਾਮ ਕੀ ਰੱਖਿਆ ਹੁਣ ਫਿਰ ਆਪਣਾ ਬੱਕਰੇ ਦਾ?
ਬਸ ਹੈ।
ਜਾਉਣਾ ਵਾ ਮੋੜ ਤੇ
ਬੱਕਰੇ ਦਾ ਨਾਮ ਹੈਗਾ ਬਾਈ ਇਹਦਾ ਕਾਲੂ ਆ, ਕਾਲੂ ਓਏ ਲੈ ਪੁੱਤ।
ਕਾਲੂ।
ਹੜਾ
ਠੀਕ ਹੈ, ਛੇ ਦੰਦ ਹੋ ਗਿਆ।
ਹਟ
ਲੈ ਬਾਈ ਬੱਕਰੇ ਕਹਿੰਦਾ ਆਪਾਂ ਕਹਿ ਦਈਏ ਜ਼ਿਆਦੇ ਕੱਦ ਕਾਠਾਂ ਤੇ ਨਾ ਜਾਇਆ ਕਰੋ।
ਅਮਾਰ ਹੜਾ
ਬੱਕਰੇ ਦੇ ਆਪਾਂ ਨੇ ਕਹਿੰਦਾ ਹਮੇਸ਼ਾ ਮੈਂ ਗੱਲ ਕਹਿਣਾ ਨਾ video ਦੇ ਵਿੱਚ ਵੀ ਖੂਨ ਤੇ ਜਾਣਾ ਮੈਂ ਜਰਾ, ਤੂੰ ਵੀ ਇਹੀ ਗੱਲ ਕਹਿਣਾ ਬੰਦੇ
ਹੂੰ
ਹਟ
ਨੂੰ ਵੀ ਖੂਨ ਤੇ ਜਾਣਾ।
ਇਹੀ ਕਹਿੰਦੇ ਆ ਬਾਈ। ਇਹਦਾ ਪਿਓ ਬਾਈ ਪਹਿਲਾਂ ਵੇਚਿਆ ਸੀ ਰੋਡੇ ਨੂੰ ਬਾਬਰਪੁਰ ਵਾਲੇ ਨੂੰ,
ਰਾਜਾ ਤੇਰੀ ਭੈਣ
ਹਾਂ ਵਿੱਚ
ਇੱਕ ਲੱਖ ਵੀਹ ਹਜ਼ਾਰ ਦਾ ਵੇਚਿਆ ਸੀ।
ਹੜਾ
ਠੀਕ ਆ,
ਹਟ।
ਹੁਣ ਇਹਦਾ ਭਾਈ ਵੇਚਿਆ ਜਿਹੜਾ ਆਪਾਂ ਇਹਦਾ ਸਕਾ ਭਾਈ ਦੀ ਉਹ ਹਾਂ ਅੱਡ ਅੱਡ ਬੱਕਰੀ ਦੇ ਦੀ ਜਾਣੀ ਜੀ, ਇੱਕ ਪਿਓ ਦੇ ਪੁੱਤ ਦੀ ਇਹ।
ਮੱਤੇ ਉੱਚਾ ਕਰ। ਹਾਂ ਹੂੰ ਠੀਕ ਆ।
ਹਾਂ
ਵੀ ਇਹ ਕਹਿੰਦਾ ਭਾ ਵੀ ਇਹਨਾਂ ਦੀ ਵਿੱਚ ਹੀ ਪੀੜ੍ਹੀਆਂ ਚ ਪੀੜ੍ਹੀ ਚੱਲਦੀ ਆਈ ਆ ਉਹ ਬੱਕਰੀਆਂ ਦੀ
ਹਾਂ ਬਈ ਉਹ ਬੁੜੇ ਦੇ ਬਣਾਏ ਹੋਏ ਨੇ ਯਾਰ ਬੱਕਰੇ ਯਾਰ, ਤਾਂ ਪੈਦਾ ਹੋਏ ਹੋਏ ਨੇ ਸਾਡੇ ਕੋਲੇ।
ਪੈਦਾ ਹੋਏ ਹੋਏ ਨੇ।
ਬੁੜਾ ਮਰ ਗਿਆ।
ਫਿਰ ਇਹਨਾਂ ਨੂੰ ਫੀਡ ਦੇ ਵਿੱਚ ਮੈਂ ਜਰਾ ਕੀ ਕੀ ਦਿੰਦਾ ਵੀਰੇ?
ਫੀਡ ਦੇ ਵਿੱਚ ਬਾਈ ਮੇਰੀ ਗੱਲ ਹੁਣ ਕਣੀ ਛੋਲਿਆਂ ਦੀ ਪਾਈ ਦੀ ਆ।
ਠੀਕ ਆ ਠੀਕ ਆ।
ਹਾਂ,
ਤੇ ਬੱਕਰੇ ਮਾਰ, ਠੀਕ ਆ, ਮਾਰਦੇ ਮੂਰਦੇ ਤੇ ਨਹੀਂ ਬੱਕਰੇ ਜੇ ਆਪਾਂ?
ਆਪਣੇ ਸੋਆਬੀਨ ਉਹ ਨਾ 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 ਜਮਾ ਹੀ ਨਹੀਂ ਬਾਈ, ਚਾਹੇ ਜਵਾਕ ਕੰਨ ਫੜ ਕੇ ਲੈ ਜਾਵੇ ਬੱਕਰਾ ਮਾਰੂ ਨਹੀਂ ਬਾ।
ਠੀਕ ਆ, ਨਾ ਠੀਕ ਆ।
ਹਾਂ, ਜਮਾ ਹੀ ਨਹੀਂ ਹੁਰਕੂਗਾ।
ਉਹ ਬੱਕਰਾ ਨਹੀਂ ਤਾਂ ਛੋਟਾ ਤੇ ਭਾਰੀ ਬਹੁਤ ਹੀ ਉਹ ਬੱਕਰਾ ਨਾ ਆਪਣਾ ਕਿਹੜਾ ਵਿਕ ਗਿਆ ਹੁਣ ਹਨਾ।
ਕਿਹੜਾ ਬੇੜਾ ਵਿਕ ਗਿਆ। ਹਾਂ
ਹਾਂ
ਉਹ ਮੈਂ ਬੱਕਰਾ ਦੇਖਿਆ ਹੈਗਾ, ਬੱਕਰਾ ਮੇਲੇ ਮੈਂ ਸ਼ਾਰਟ ਲਾਉਂਗਾ ਬਾਈ ਤੁਹਾਨੂੰ ਕਹਿੰਦਾ ਉਹਦਾ ਆਪਣੇ ਲਈ ਫੋਟੋ ਹੈਗੀ ਆ ਖਿੱਚੀ ਹੋਈ।
ਹੂੰ ਹੂੰ ਹੈਗੀ ਤੇਰੇ ਲਵੇ ਫੋਟੋ?
ਹਾਂ ਹੈਗੀ ਆ, ਤੇ ਬਾਈਆਂ ਨੂੰ ਦਿਖਾਵਾਂਗੇ ਵੀ ਇਹਦਾ ਛੋਟਾ ਇਹਦਾ ਭਾਈ ਤੇ ਉਹ
ਬਸ ਠੀਕ ਆ। ਹੂੰ ਹਾਂ, ਇਹਦਾ ਭਾਈ ਦੀ ਛੋਟਾ, ਇਹਦਾ ਭਾਈ ਦੀ ਉਹ।
ਛੋਟਾ ਤੇ ਅੱਛਾ ਵੀ ਇਦੋਂ ਪਿਛਲੇ ਸੂਏ ਦਾ ਤੇ ਉਹ।
ਹਾਂ, ਇਹ ਥੋੜਾ ਜਿਹਾ ਬੜਾ।
ਠੀਕ ਆ, ਵੀ ਇਦੋਂ ਪਿਛਲੇ ਇਹ ਬੜਾ ਗਾ।
ਹਾਂ, ਇਹ ਪਤਾ ਕੀ ਚੱਕਰ ਸੀ, ਇਹ ਢਿੱਲਾ ਹੋ ਗਿਆ ਬਾਈ।
ਬਾਕੀ ਉਹਦਾ ਕੱਦ ਕਾਠ ਮਾੜਾ। ਠੀਕ ਆ,
ਢਿੱਲੇ ਹੋਣ ਕਰਕੇ ਬੱਕਰਾ ਮੇਰੀ ਗਾਲ ਬਹੁਤ ਔਖਾ ਸਾਂਭਿਆ। ਇਹਦਾ ਉੱਥੇ ਪਿਆ ਦੀ ਕੰਧ ਨਾਲ, ਅਸੀਂ ਜਦ ਡਾਕਟਰ ਲਿਆਂਦੇ ਤਾਂ ਇਹਨੂੰ ਉਠਾ ਲਿਆ।
ਨਾ ਠੀਕ ਆ, ਟੀਕੇ ਵਗੈਰਾ ਲਾਏ।
ਟੀਕਾ ਵਗੈਰਾ ਲਵਾਇਆ ਜਿਹੜੀ ਹੁਣ ਸੈੱਟ ਆ ਇਹ।
ਹਾਂ ਤਾਂਹੀਓ ਬੱਕਰਾ ਟੁੱਟਿਆ ਹੋਇਆ ਥੋੜਾ।
ਹੂੰ
ਹਾਂ, ਟੁੱਟਿਆ ਹੋਇਆ ਬਾਈ ਇਹ।
ਹਾਂ ਬਾਈ ਬਹੁਤ ਸੋਹਣਾ ਬਾਈਆਂ ਦਾ ਮਾਲ ਹੈਗਾ, ਪਸ਼ੂ ਨਾ ਬਹੁਤ ਹੀ ਸੋਹਣੇ ਨੇ। ਤੇ ਬਾਕੀ ਬਾਈ ਲਵੇ ਸਾਰੇ ਦੁੱਧ ਵਾਲੇ ਪਸ਼ੂ ਰੱਖਦਾ ਗਾ, ਐਨ ਬ੍ਰਾਂਡਡ ਕਿਵੇਂ ਆਪਾਂ ਕਹਿ ਦਈਏ ਬ੍ਰਾਂਡਡ ਹੀ ਰੱਖਦਾ ਗਾ ਸਿਰਾ। ਠੀਕ ਆ ਬਾਈ, ਆਪਣੇ ਮੱਝਰਾ ਲਿਆਈ ਦੋ ਚਾਰ ਆਪਣੇ ਬੱਕਰੇ ਹੋਰ ਬਾਈਆਂ ਨੂੰ ਦਿਖਾਈਏ। ਲਿਆ ਵੀਰੇ ਫੜ ਕੇ। ਹੋਰ ਬਾਪੂ ਕਿਵੇਂ ਹੁਣ ਚਾਹ ਚੂਹ ਦਾ ਕਿਵੇਂ ਕਰਦੇ ਹੋ ਬਾਹਰੇ ਫਿਰ?
ਚਾਹ ਤੂੰ ਬਸ ਇਹ ਮੈਂ ਮੈਨੂੰ ਕਹਿੰਦਾ ਤੂੰ ਪੀਆ ਘਰੇ, ਇਹ ਤਾਂ ਘੱਟ ਵੱਧ ਹੀ ਪੀਂਦਾ।
ਇਹ ਚਾਹ ਪੀਂਦਾ ਨੀ ਇਹ ਮੱਝਰਾ ਆਪਣਾ ਫਿਰ ਉਹ ਲਾਉਂਦਾ ਨਾ ਮਾੜਾ ਮੋਟਾ ਨਾ ਪੈਗ ਪੁੱਗ ਲਾਉਂਦਾ ਨਾ
ਨਾ ਨਾ ਪੈਗ ਆਥਣੇ ਲਾ ਲੈਂਦਾ।
ਆ ਜਾ ਬੱਕਾ ਜਾ।
ਆਥਣੇ ਫਿਰ ਆਹੋ ਉਹੀ ਚਾਹ ਰਹਿੰਦੀ ਹੈਗੀ ਤਾਂ ਸਾਰਾ ਦਿਨ।
ਆਹ ਬਸ ਆ
ਨਾ ਠੀਕ ਆ ਬਾਪੂ, ਬਹੁਤ ਹਨਾ, ਕਿੰਨਾ ਤੁਸੀਂ ਨੇ ਤਰੱਕੀ ਕਰੀ ਆ ਹਨਾ ਬੱਕਰੀਆਂ ਦੇ ਵਿੱਚ, ਕਿੰਨਾ ਕੰਮ ਸਾਂਭਿਆ।
ਪਹਿਲਾਂ ਤਾਂ ਭਾਈ ਪਹਿਲਾਂ ਚਿਹਰਾ ਵੀ ਇਹਨਾਂ ਦਾ ਬਹੁਤ ਸੀ, ਨਰਮੇ ਮੱਕੀਆਂ ਹੈਂ।
ਲੈ ਬਾਈ ਫੜ।
ਹੁਣ ਤਾਂ ਭੈਣ ਚੋਦਾ ਨਾ ਨਰਮਾ ਨਾ ਮੱਕੀ ਆ ਹੈਂ ਕੁਝ।
ਹਾਂ, ਕੁਛ ਵੀ ਨਹੀਂ ਹੈਗਾ, ਚਾਰਾ ਹੀ ਨਹੀਂ ਰਿਹਾ ਬੱਕਰੀਆਂ ਦਾ।
ਹਾਂ, ਅੱਗੇ ਅੱਗੇ ਦਾ ਬੱਕਰੀਆਂ ਭੈਣ ਚੋ ਝੋਟਿਆਂ ਵਰਗੀਆਂ ਹੋ ਜਾਂਦੀਆਂ ਤੀਆਂ।
ਵੀਰੇ ਦਿਖਾਇਓ ਦੋਸਤ ਮਾੜਾ ਬੱਕਰੀਆਂ ਬਾਈਆਂ ਦੀਆਂ। ਤੇ ਹਾਂ ਦੇਖ ਵੀਰੇ, ਜਮਾ ਕਾਲੇ ਰੰਗ 'ਚ ਬੱਕਰੀਆਂ,
ਲੈ ਓਏ।
ਹਾਂ
ਬੱਕਰੀਆਂ ਲੋਹੀਆਂ ਵੀ ਇਹਨਾਂ ਚ ਆਉਂਦੀਆਂ ਨੇ ਬਾਈ। ਇਹ ਕਹਿੰਦਾ ਬੱਕਰੀਆਂ ਇਧਰਲੇ ਏਰੀਏ ਦੇ ਕਹਿੰਦਾ ਬੱਕਰੀਆਂ ਲੋਹੀਆਂ ਲਿਆਉਂਦੀਆਂ ਨੇ ਜ਼ਿਆਦੇ, ਲੋਹੀਆਂ ਤੇ ਕਾਲੀਆਂ ਹਨਾ ਮੈਜਰ।
ਹਾਂ ਬਾਈ।
ਲੋਹੀਆਂ ਬਹੁਤ ਲਿਆਉਂਦੇ ਨੇ ਬੱਕਰੀਆਂ ਇਹਨਾਂ ਵਿੱਚ, ਲੋਹੀਆਂ ਬਹੁਤ ਇਹਨਾਂ 'ਚ ਲੋਹੀਆਂ ਆਉਂਦੀਆਂ ਨੇ ਹਨਾ ਮੈਜਰ।
ਹਾਂ ਹਾਂ ਲਿਆਉਂਦੀਆਂ ਨੇ। ਹਾਂ ਇੰਨਾ ਜੀ ਆਉਂਦੀਆਂ ਨੇ ਬਾਈ।
ਹਾਂ ਦੇਖ ਵੀਰੇ, ਇੱਕ ਇੱਕ ਕਿਵੇਂ ਕਹਦੇ ਵੀ ਇੱਕ ਧੜੇ ਦੀਆਂ ਬੱਕਰੀਆਂ ਨੇ ਸਾਰੀਆਂ। ਕਿੰਨੇ ਵੀ ਆਪਾਂ ਬੱਕਰੀਆਂ ਦਿਖਾਈਏ, ਆਹ ਦੇਖ ਲਓ ਬੱਕਰਾ ਉਧਰ ਬਾਈ ਦਿਖਾਈ ਮੰਗੇ, ਬੱਕਰੀਆਂ ਫਿਰਦੀਆਂ ਨੇ ਵੀ ਇੱਕ ਲੈਵਲ ਦੀਆਂ ਬੱਕਰੀਆਂ, ਕਿਵੇਂ ਕਹਦੇ ਵੀ ਇੱਕ ਜੋਟੀ ਦੀਆਂ ਬੱਕਰੀਆਂ ਨੇ।
ਹਾਂ
ਨਾਗਣੀਆਂ।
ਹਾਂ ਬਹੁਤ ਵਧੀਆ ਵੀਰੇ, ਦੇਖੋ ਸ਼ੌਂਕ ਹਰੇਕ ਬੰਦਾ ਕਰਦਾ।
ਹੂੰ।
ਹੁਣ ਮੈਂ ਇੱਧਰ ਐਂ ਦੱਸ, ਕਿਹੜੇ ਆਪਣੇ ਬੰਦੇ ਵਿੱਚ ਕਹਿ ਦਿੰਦੇ ਨੇ ਵੀ ਆਪਾਂ ਨੇ ਬੱਕਰੀਆਂ ਦਾ ਕੰਮ ਸਟਾਰਟ ਕਰਨਾ ਵੀ ਕਿਵੇਂ ਕਰਨਾ।
ਹਾਂ ਬਾਈ।
ਬਾਈਆਂ ਨੂੰ ਅੱਜ ਤੁਸੀਂ ਐਂ ਦੱਸ ਦਿਓ ਮਾੜਾ ਮੋਟਾ ਵੀ ਕਿਹੜੇ ਹੁਣ ਨਵੇਂ ਬੰਦੇ ਕਰਨਾ ਚਾਹੁੰਦੇ ਨੇ ਵੀ ਆਪਾਂ ਬੱਕਰੀ ਦਾ ਸਟੈਂਡ ਕਿੱਥੋਂ ਕੁ ਚੱਕੀਏ, ਕਿੱਥੋਂ ਕੁ ਸਟੈਪ ਚੱਕੀਏ ਬੱਕਰੀ ਦਾ।
ਹੂੰ। ਨਹੀਂ ਬਾਈ ਮੇਰੀ ਗੱਲ ਆ, ਬੜੀ ਬੱਕਰੀ ਲੈ ਕੇ ਤਾਂ ਬੰਦਾ ਬਾਹਲਾ ਸਸਤ ਮਹਿੰਗਾ ਸਸਤਾ ਪੈਂਦਾ।
ਠੀਕ ਆ,
ਜਾਣੀ ਜੇ ਮੇਮਣੀਆਂ ਲੈ ਕੇ ਬੰਦਾ ਪਾਲ ਲਵੇ ਆਪਦੀਆਂ, ਜੇ ਕੋਈ ਹਕੀਮ ਕੰਮ ਵੀ ਹੋ ਜੂ ਉਹ ਵੀ ਚੱਲੀ ਜਾਊਗੀ।
ਠੀਕ ਆ, ਠੀਕ ਆ,
ਹੁਣ ਇੰਨੀ ਬੱਕਰੀ ਤਕੜੀ ਲੈ ਕੇ ਬੱਕਰੀ ਨੂੰ ਕੋਈ ਗੱਲਬਾਤ ਹੋ ਜਾਵੇ ਸਾਲਾ ਔਖਾ ਹੋ ਜਾਂਦਾ ਬਾਈ ਯਾਰ ਨਾ, ਇੰਨੇ ਰੁਪਈਏ ਵੀ ਲਾਉਂਦਾ ਅਗਲਾ।
ਸਹੀ ਗੱਲ ਹੈ।
ਹਾਂ ਅਗਲਾ ਦਸ ਮੇਮਣੀਆਂ ਲੈ ਲਾਵੇ, ਦਸ ਪਾਲ ਲਾਵੇ, ਦਸ ਦੇ ਵਿੱਚੋਂ ਮੇਰੀ ਗੱਲ ਆ ਚੱਲ ਦੋ ਚਾਰ ਜੇ ਦੋ ਵੀ ਮਰ ਵੀ ਜਾਣਗੀਆਂ,
ਠੀਕ ਆ, ਠੀਕ ਆ, ਅੱਠ ਬਚ ਗਈਆਂ।
ਅੱਠ ਵੱਜ ਗਿਆ।
ਅੱਠ ਤਾਂ ਬਚ ਗਈਆਂ ਮਗਰ।
ਬੱਕਰੀ ਤੀਹ ਪੈਂਤੀ ਤੋਂ ਚਾਲੀ ਤੋਂ ਘੱਟ ਮਿਲਣੀ ਨਹੀਂ, ਦਿੰਦੇ ਨਹੀਂ।
ਦਿੰਦਾ ਨਹੀਂ ਬੰਦੇ, ਤੀਹ ਚਾਲੀ ਹਜ਼ਾਰ ਦੀ ਬੱਕਰੀ ਦਿੰਦਾ ਅਗਲਾ।
ਹਾਂ
ਕਿਹੜੀ ਜ਼ਿਆਦਾ ਚੰਗਿਆ। ਜੇ ਆਪਾਂ ਹੁਣ ਗੱਲ ਕਰੀਏ ਕਿ ਮੈਂ ਆਹ ਫਿਰਦੇ ਨੇ ਬੱਕਰੀਆਂ, ਇਹ ਚਾਲੀ ਦੀ ਬੱਕਰੀ ਤੁਸੀਂ ਦੇਣੀ ਵੀ ਨਹੀਂ।
ਨਾ ਨਾ ਨਾ।
ਨਾ ਨਾ ਇਹਦਾ ਬਾਈ ਜ਼ੋਰ ਲਾ ਗਿਆ ਮੁੱਲਾਪੁਰ ਵਾਲਾ ਬੁੜਾ।
ਹਾਂ ਫੇਰ ਆਹ ਲਾ ਲਓ, ਹੁਣ
ਹਾਂ
ਹਾਂ
ਕਿਵੇਂ ਆਹ ਬੱਕਰੀਆਂ ਜਾ ਰਹੀਆਂ ਨੇ, ਤੇ ਮੈਂ ਆਹ ਬੱਕਰੀ ਬਾਈ ਆ ਹੁਣ ਗੱਲ ਕਰੀਏ ਆਹ ਬੱਕਰੀ, ਇਹਦਾ ਤੁਸੀਂ ਚਾਲੀ ਤੇ ਗਲਤ।
ਹਾਂ
ਤੁਸੀਂ ਆਪਾਂ ਐਂ ਕਹਿੰਦੇ ਵੀ ਬੰਦੇ ਨੂੰ ਵੀ ਆਪਾਂ ਹੌਲੀ ਜਿਹੇ ਮੁੱਲ ਦੀ ਬੱਕਰੀ ਲੈ ਲਈਏ
ਹਾਂ
ਹਾਂ
ਮੈਜਰ ਹਨਾ, ਵੀ ਹੌਲੀ ਜਿਹੇ ਮੁੱਲ ਦੀ ਬੱਕਰੀ ਲੈ ਕੇ ਆਪਾਂ ਫੇਰ ਕੰਮ ਸਟਾਰਟ ਕਰ ਲਓ।
ਹੂੰ
ਹੁਣ ਜੇ ਸਿਰ ਵਾਲੀ
ਹਾਂ।
ਹਾਂ ਹਾਂ।
ਪੌੜੀ ਤੇ ਹੱਥ ਪਾ ਲਿਆ
ਨਾ ਨਾ ਸਿਰੇ ਵਾਲੀ ਤਾਂ
ਨਾ ਨਾ,
ਫੇਰ ਤਾਂ ਬੰਦਾ ਡਿੱਗੂਗਾ
ਫੇਰ ਫੇਰ ਤਾਂ ਡਿੱਗੂ ਬਾਈ,
ਉਹ ਜਿਹਾ ਨਾ ਕੰਮ ਕਰਿਓ।
ਹਨਾ।
ਫੇਰ ਤਾਂ ਡਿੱਗੂ।
ਕਿਆ ਵੀ ਲੈਣ ਫੇਰ ਤਾਂ ਬੰਦਾ
ਉਹ ਜਿਹਾ,
ਹਾਂ
ਡਿੱਗੂਗਾ।
ਹਾਂ, ਉਹ ਜਿਹਾ ਨਾ ਕੰਮ ਕਰਿਓ।
ਹਾਂ ਵੀ ਉਹ ਕੰਮ ਨਾ ਕਰੋ
ਇਦੋਂ ਮੇਮਨੀਆਂ ਪਾਲ ਲਓ ਤੁਸੀਂ।
ਵੀ ਮੇਮਣੀਆਂ ਤੋਂ ਕੰਮ ਕਰ ਲਓ ਜਾਂ ਹੌਲੀ ਬੱਕਰੀ ਤੋਂ।
ਹਾਂ ਹਾਂ।
ਹਾਂ ਬੱਕਰੀ ਚੰਗੀ ਲਓ,
ਹਾਂ ਹਾਂ ਬੱਕਰੀ ਚੰਗੀ ਲਵੋ।
ਲਿੱਸੀ ਲੈ ਲਓ, ਬੁੜੀ ਲੈ ਲਓ, ਕਿਉਂ ਖੂਨ ਚ ਹੋਵੇ, ਚੰਗੇ ਰਵਿਆਂ ਚ ਹੋਵੇ।
ਹਾਂ ਬੁੜੀ ਲੈ ਲਓ, ਕਿਸੇ ਗੱਲ 'ਚ ਹੋਵੇ, ਕਿਸੇ ਖੂਨ 'ਚ ਹੋਵੇ। ਹਾਂ ਵੀ ਚੰਗੇ ਰਵੇ 'ਚ ਹੋਵੇ। ਹਾਂ ਖੜੀ ਆ ਬਾਈ।
ਹਾਂ ਕਿਵੇਂ ਜੇ ਹੁਣ ਉਹੀ ਗੱਲ ਆ ਵੀ ਆਪਾਂ ਨੂੰ ਉਹਦਾ ਪਤਾ ਨਹੀਂ ਸਤਾ ਨਹੀਂ ਆਪਾਂ ਨੇ ਕਿੱਥੋਂ ਕੀ ਬੱਕਰੀ ਲੈਣੀ ਆ, ਉਹਦਾ ਆਪਾਂ ਨੂੰ ਗਾਹਾਂ ਜਾ ਕੇ ਕੀ ਰਿਜ਼ਲਟ ਮਿਲੂਗਾ ਹਨਾ।
ਹੈੜਾ
ਹੂੰ ਸਹੀ ਗੱਲ ਆ ਬਾਈ।
ਨਾ ਬਹੁਤ ਬਾਈ ਉਹੀ ਗੱਲ ਆ ਵੀ ਆ ਦੇਖ ਕਿਹੜੇ ਹੁਣ ਪੁਰਾਣੇ ਬੰਦੇ ਨੇ ਇਹੀ ਗੱਲਾਂ ਨੂੰ ਦੱਸਦੇ ਨੇ। ਠੀਕ ਆ, ਬੱਕਰੀਆਂ ਤਾਂ ਹੁਣ ਲੱਖ ਦੀ ਵੀ ਖੜੀ ਆ, ਡੇਢ ਦੀ ਵੀ ਖੜੀ ਆ।
ਬਹੁਤ ਗੱਲ ਫਿਰਦੇ ਨੇ ਬਾਈ। ਹਾਂ
ਹੁਣ ਕਿੰਨਾ ਆਪਾਂ ਮੁੱਲ ਕਰੀਏ, ਉਹਨਾਂ ਬੱਕਰੀਆਂ ਦਾ ਮੁੱਲ ਹੈਗੇ ਆ।
ਹੈਗਾ
ਹੈਗਾ ਬਾਈ,
ਹਾਂ
ਭਾਈ, ਹੈਗਾ ਹੈਗਾ।
ਹੈਗਾ ਹੈਗਾ।
ਫਿਰ ਬਾਈ ਮੈਜਰ ਤੁਸੀਂ ਕਿਵੇਂ ਤਿਆਰ ਕਰਦੇ ਹੋ ਬੱਕਰੀਆਂ ਨੂੰ ਵੀ ਮੇਵਣੀਆਂ ਪਾਲਦੇ ਹੋ?
ਬਾਈ ਦੁੱਧ ਛੱਡ ਕੇ ਭਾਲਦੇ ਆ।
ਠੀਕ ਆ। ਦੁੱਧ ਡੈਰੀ ਵਗੈਰਾ 'ਚ ਤਾਂ ਨਹੀਂ ਪਾਉਂਦੇ?
ਹਾਂ, ਨਾ ਨਾ, ਜਿੰਨਾ ਚਿਰ ਮੇਮਣਾ ਐ ਪੂਰਾ ਨਹੀਂ ਪਲਦਾ ਹੈਗਾ।
ਨਾ
ਠੀਕ
ਰਾਈਦਾ ਨਹੀਂ।
ਆਹ ਫਿਰਦੇ ਨੇ ਖੁੱਲੇ ਹੀ ਚੁੰਗਦੇ ਨੇ ਬਾਈ ਮੇਮਨੇ।
ਠੀਕ ਆ। ਵੀ ਤੁਸੀਂ ਤਾਂ ਕਹਿੰਦਾ ਭਾਬੀ ਕਦੇ ਚੋਕ ਹੀ ਨਹੀਂ ਦੇਖਿਆ।
ਹੜਾ
ਹਾਂ, ਐਂ ਤਾਂ ਪਾਈਦਾ ਬਾਈ, ਖਰਚਾ ਪਰਚਾ ਵੀ ਚਲਾਈਦਾ, ਐ ਨਹੀਂ ਗੱਲ ਹੈਗੀ।
ਠੀਕ ਠੀਕ ਆ।
ਹੜਾ
ਵੀ ਕਿਹੜੇ ਸਮੇਂ 'ਚ ਦੁੱਧ ਪਾਉਂਦੇ ਮੈਜਰ ਫਿਰ ਤੁਸੀਂ?
ਖਾੜੀ 'ਚ ਬਾਈ, ਹਾੜੀ 'ਚ ਹੀ ਪਾਉਂਦੇ ਦੁੱਧ ਅਸੀਂ।
ਹਾੜੀ 'ਚ ਪਾਉਂਦੇ।
ਹਾਂ
ਠੀਕ ਆ। ਵੀ ਹਾੜੀ 'ਚ ਇਹ ਪੱਠਾਂ ਨਾਲ ਰਲ ਜਾਂਦੀਆਂ ਨੇ,
ਹਟ
ਹਾਂ ਹਾਂ, ਦੁੱਧ ਬਣਾਉਣਾ ਸਟਾਰਟ
ਦੁੱਧ ਚੋਣਾ ਸਟਾਰਟ ਕਰ ਦਿੰਦੇ ਹੋ।
ਭੈਣ ਦੀ ਤੇਰੀ ਦੀ
ਹੁੰਦਾ।
ਨਾ ਬਾਈ ਬਹੁਤ ਵਧੀਆ। ਦੇਖੋ ਹੁਣ ਆਪਣੇ ਕੋਲ ਉਹ ਲੋਹੀਆਂ ਪੱਠਾਂ ਨਿਕਲ ਆਈਆਂ ਵਿੱਚੋਂ ਬਾਈ, ਦਿਖਾਇਓ।
ਯਾਤ ਦੀ ਹੜਾ ਹਟ
ਹਾਂ ਵਿੱਚੋਂ ਵੀਰੇ ਦੇਖ ਲੋਹੀਆਂ, ਇੱਕ ਬੱਕਰਾ ਫਿਰਦਾ, ਇੱਕ ਪੱਠ ਫਿਰਦੀ ਆ। ਇਸੇ ਕਾਲੀਆਂ ਚੋਂ ਵੀਰੇ ਜਨਮ ਦਿੱਤਾ ਹੋਇਆ ਇਹਨਾਂ ਨੇ, ਹਨਾ ਮੈਜਰ?
ਹਮਾਰ ਜੇ
ਹਾਂ ਬਾਈ, ਹਾਂ ਹਾਂ,
ਆਹ ਦੇਖ ਵੀਰੇ, ਇਹ ਨਿਸ਼ਾਨੀ ਹੈਗੀ, ਇਹੀ ਆਪਣੇ ਰਵੇ ਦੀ ਨਿਸ਼ਾਨੀ ਆ ਵੀ ਲੋਹੀਆਂ ਲੋਹੀਆਂ ਪੱਕੀਆਂ ਡੱਬੀਆਂ ਅਬਲਕ ਇਹਨਾਂ ਦੇ ਵਿੱਚ ਤਿਆਰ ਹੁੰਦੀਆਂ ਨੇ।
ਖਸਮ ਦਾ ਗਲਾ ਕਰਦਾ ਕੀ ਆ ਚੱਜ। ਹਟ ਹਮਾਰ
ਕਿਵੇਂ ਹੁਣ ਆਪਾਂ ਅਬਲਕ ਬੱਕਰੀਆਂ ਕਹਿ ਦਈਏ, ਹੁਣ ਪਿੱਛੇ ਕਹਿੰਦੇ ਨੇ ਬੰਦੇ ਅਬਲਕ ਬੱਕਰੀ ਅਬਲਕ ਤਿਆਰ ਨਹੀਂ ਹੁੰਦੀ।
ਸਹੀ ਗੱਲ ਆ।
ਹਟ
ਹੂੰ,
ਹੁਣ ਬਾਈ ਇਹੀ ਬੱਕਰੀਆਂ ਦੇ ਵਿੱਚ ਉਹ ਚੀਜ਼ਾਂ ਤਿਆਰ ਹੁੰਦੀਆਂ ਨੇ।
ਸਹੀ ਗੱਲ ਆ ਬਾਈ।
ਕਿਵੇਂ ਹੁਣ ਆਹ ਲੋਹੀ ਪੱਕੀ ਫਿਰਦੀ ਆ, ਬੱਕਰੀ ਫਿਰਦੀ ਹੈਗੀ, ਕਿੰਨੀ ਸੋਹਣੀ ਆ ਇਹ ਬਾਈ।
ਹੂੰ, ਹਾਂ
ਸੂਈ ਹੋਈ ਆ ਹੁਣ ਮੱਝਰ?
ਹੜਾ
ਹਾਂ, ਸਹੀ ਹੋਈ ਆ ਬਾਈ। ਉਹ ਮੇਮਣੇ ਚੁੰਗੀ ਜਾਂਦੇ ਨੇ ਉਹਨੂੰ।
ਠੀਕ ਹੈ, ਠੀਕ ਹੈ ਬਾਈ।
ਹਟ
ਬਹੁਤ ਸੋਹਣਾ ਬਾਈਆਂ ਦਾ ਕਾਰੋਬਾਰ ਆ। ਜੇ ਬਾਈ ਤੁਸੀਂ ਵੀ ਕਹਣਾ ਕੰਮ ਕਰਨਾ ਚਾਹੁੰਦੇ ਹੋ ਤਾਂ ਵਧੀਆ ਸੋਹਣੇ ਤਰੀਕੇ ਨਾਲ ਕੰਮ ਕਰਿਓ। ਬੱਕਰੀ ਬੁੜੀ ਵੀ ਚੱਲ ਜੂ ਤੇ ਨਾਲ ਬੱਕਰੀ ਬਾਈ
ਹਾਂ,
ਤੇਰੀ ਭੈਣ ਆ ਖੜ
ਹੌਲੀ ਵੀ ਚੱਲ ਜੂ,
ਹੌਲੀ ਵੀ ਚੱਲ ਵੀ, ਸਾਂਭ ਵੀ ਹੋਵੇ ਬੱਕਰੀ ਦੀ।
ਜੋ ਫਿਰ।
ਸਾਂਭ ਵੀ ਹੋਵੇ।
ਹਾਂ, ਆਜਰੀ ਦਾ ਬਾਈ ਸਾਂਭ ਆ,
ਕਿਵੇਂ ਉਹਨੇ ਹਾਂ ਸਾਂਭ ਦੇ ਸਿਰ ਤੇ ਬੱਕਰੀ ਆ।
ਹਟ
ਸਾਂਭ ਦੇ ਸਿਰ ਤੇ ਆ ਬੰਦਾ ਹੋੜ ਪੋਹੜ ਕਰੇ, ਦਵਾਈ ਬੂਟੀ ਦੇ ਦਵੇ, ਦੇਖੇ।
ਹਾਂ ਹੁਣ ਬੱਕਰੀਆਂ ਕਿਵੇਂ ਹੁਣ ਦੇਖ ਆਪਾਂ ਆਪਣੀਆਂ ਡੱਬੀਆਂ ਬੱਕਰੀਆਂ ਜਾਂਦੀਆਂ ਨੇ, ਡੱਬੀਆਂ ਬੱਕਰੀਆਂ ਵੀ ਕਾਲਿਆਂ ਚੋਂ ਨਿਕਲਦੀਆਂ ਨੇ।
ਹਾਂ ਬਾਈ, ਨਿਕਲਦੀਆਂ ਨੇ।
ਠੀਕ ਆ। ਕਾਲੀਆਂ 'ਚ ਹੀ ਲੋਹੀਆਂ ਨਿਕਲਦੀਆਂ ਨੇ,
ਹਟ
ਹੂੰ,
ਲੋਹੀਆਂ 'ਚ ਹੀ ਗਾਹਾਂ ਪੱਕੀਆਂ ਲੋਹੀਆਂ ਨਿਕਲਦੀਆਂ ਨੇ।
ਸਹੀ ਗੱਲ ਆ ਬਾਈ।
ਠੀਕ ਆ। ਇਹਨਾਂ ਦੇ ਵਿੱਚ ਹੀ ਰੰਗ ਖਿੰਡਦੇ ਨੇ ਜਾ ਕੇ।
ਹਟ
ਹੂੰ,
ਇਹ ਅਸਲ ਖੂਨ ਦੇ ਸਿਰ ਤੇ। ਫਿਰ ਇਹ ਵੱਡਾ ਬੱਕਰਾ ਤਾਂ ਹੁਣ ਤੋਂ ਇਹ ਤਾਂ ਬਰੀਡਿੰਗ ਵਾਸਤੇ ਰੱਖ ਲੈਣਾ ਮੈਂ।
ਹਾਂ ਬਾਈ, ਹਾਂ। ਇਹ ਨਹੀਂ ਆਪਾਂ ਦੇਣਾ ਬਾਈ, ਇਹ ਤਾਂ ਰੱਖਾਂਗੇ।
ਠੀਕ ਆ,
ਹਾਂ, ਆਹ ਦੇ ਹੋਰ ਪਲਦਾ ਮੇਮਣਾ ਆਪਣਾ ਇੱਕ ਛੋਟਾ ਹੋਰ
ਠੀਕ ਆ।
ਹੜਾ
ਪਲਦਾ
ਕਿਹੜਾ ਬੱਚਾ ਤਿਆਰ ਕਰੋਗੇ ਹੁਣ?
ਬੱਚਾ। ਦੋ ਤਾਂ ਬੱਕਰੀਆਂ ਸੂਣ ਵਾਲੀਆਂ ਨੇ, ਇੱਕ ਤਾਂ ਆਹ ਫਿਰਦੀ ਆ,
ਹਟ ਹੜਾ
ਠੀਕ ਆ, ਠੀਕ ਆ,
ਇਹਨੇ ਦੇ ਤਾਂ ਇਹਦਾ ਕਰ ਲੈਣਾ। ਇੱਕ ਬੱਕਰੀ ਜਿਹੜੀ ਫੜੀ ਦੀ ਉਹ ਦੇ ਖਾਂਦੀ ਚਿੱਬੜ, ਉਹ ਉਹਦੇ ਮਗਰ।
ਠੀਕ ਆ। ਉਹ ਮਗਰ ਚਿੱਟੀ ਚਿੱਟੀ ਦੇ ਮਗਰ ਆ।
ਹਾਂ, ਚਿੱਟੀ ਦੇ ਮਗਰ ਉਹਦਾ ਭਾ ਜਿਹਦਾ ਜਿਹਦਾ ਬੱਕਰਾ ਵੇਚਿਆ ਉਹਦਾ ਭਾ ਉਹਦੀ ਭੈਣ ਹੀ ਖੜੀ ਆ ਉਹ।
ਠੀਕ ਆ। ਚਿੱਟੀ ਦੇ ਮਗਰ ਕਿਹੜੀ ਬਾਈ ਉਹ ਬੱਕਰੀ ਆ ਵਿੱਚ ਇਹ ਵੀ ਸੂਣ ਵਾਲੀ ਆ।
ਹਾਂ ਹਾਂ, ਉਹਦਾ ਕਰ ਲਾਂਗੇ, ਵੇਚਣਾ ਹੀ ਹੈਗੇ, ਜਿਹੜਾ ਵਧੀਆ ਨਿਕਲਿਆ ਯਾਰ ਛੱਡ ਲੈਣਾ ਆਪਾਂ।
ਠੀਕ, ਛੱਡ ਲੈਣਾ।
ਹੂੰ,
ਨਾ ਨਾ ਚੰਗੀ ਗੱਲ ਆ ਵੀਰੇ ਬਹੁਤ। ਬਾਈ ਤੁਸੀਂ ਵੀ ਕਹਣਾ ਹਾਂ ਜੇ ਕਹਣਾ ਆਪਾਂ ਚੰਗਾ ਕੋਈ ਕੰਮ ਕਰਨਾ ਚਾਹੁੰਦੇ ਆ, ਆ ਵਧੀਆ ਜਿਹੇ ਲੈਵਲ ਤੇ ਕੰਮ ਸਟਾਰਟ ਕਰੀਏ।
ਹਟ ਹੜਾ।
ਸਹੀ ਗੱਲ ਆ ਬਾਈ।
ਬੱਕਰੀ ਲਿੱਸੀ ਵੀ ਚੱਲ ਜੂਗੀ, ਬੱਕਰੀ ਮੌਲੀ ਵੀ ਚੱਲ ਜੂ। ਕਿਵੇਂ ਆਪਾਂ ਨੇ ਬੱਚੇ ਲੈਣੇ ਨੇ ਗਾਹਾਂ, ਗੱਭਣ ਕਰਾ ਲਓ
ਹਾਂ,
ਹੂੰ।
ਵਧੀਆ ਰਵੇ ਚੋਂ। ਉਹਨੇ ਜੇ ਦੋ ਪੱਠਾਂ ਦੇ ਤੇ ਪੱਠ ਬੱਕਰਾ ਦਿੱਤਾ, ਬੱਕਰਾ ਰੱਖ ਲਓ ਬਰੀਡਿੰਗ ਵਾਸਤੇ, ਪੱਠਾਂ ਨੂੰ ਗਾਹਾਂ ਤਿਆਰ ਕਰ ਲਓ ਬੱਚਿਆਂ ਵਾਸਤੇ।
ਹੂੰ,
ਠੀਕ ਆ ਗੱਲ।
ਸਹੀ ਗੱਲ ਆ ਬਾਈ।
ਤੇ ਉਦੋਂ ਬਾਅਦ ਉਹੀ ਤੁਹਾਨੂੰ ਕਮਾਈ ਦੇਣੀ ਉਹਨਾਂ ਨੇ ਸਟਾਰਟ ਕਰ ਦੇਣੀ, ਹੌਲੀ ਹੌਲੀ ਸਟੈਪ ਬਾਈ ਸਟੈਪ ਵਧਾਓ ਕੰਮ ਨੂੰ। ਠੀਕ ਆ। ਤੇ ਬਾਈ ਸਾਡੇ ਗਾਹਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਆ ਕਰੋ, ਘੰਟੇ ਵਾਲਾ ਬਟਨ ਦੱਬ ਦਿਆ ਕਰੋ, ਲਾਈਕ ਕਰ ਦਿਆ ਕਰੋ, ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ video ਚੰਗੀ ਲੱਗੀ। ਠੀਕ ਆ। ਸੁਣਿਆ ਸੋਹਣੇ ਤੋਂ ਸੋਹਣੀ video ਲੈ ਕੇ ਅਸੀਂ ਅੰਨਿਆਂ ਜੇ ਪੁਰਾਣੇ ਬਜ਼ੁਰਗਾਂ ਦੀਆਂ, ਪੁਰਾਣੇ ਹਾਲੀ ਪਾਲੀਆਂ ਦੀਆਂ ਬੱਕਰੀਆਂ ਦੀਆਂ video ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਸ੍ਰੀ।